ਅੱਜ ਸਾਡੇ ਘਰਾਂ ਵਿੱਚ ਦੁੱਖ ਤਕਲੀਫਾਂ, ਲੜਾਈ ਝਗੜੇ ਕਿਉਂ ਜ਼ਿਆਦੇ ਨੇ? ਕਿਉਂ ਸਾਡੇ ਘਰਾਂ ਦੇ ਵਿੱਚ ਅੱਜ ਸ਼ਾਂਤੀ ਨਹੀਂ ਰਹੀ? ਕਿਉਂ ਸਾਨੂੰ ਸਬਰ ਨਹੀਂ ਰਿਹਾ? ਕਿਉਂਕਿ ਅਸੀਂ ਗੁਰੂ ਦੇ ਨਾਲੋਂ ਟੁੱਟ ਚੁੱਕੇ ਆਂ। ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਭਰੋਸਾ ਨਹੀਂ ਰਿਹਾ। ਅਸੀਂ ਤੇ ਗੁਰੂ ਨਾਲ ਗੁਰਦੁਆਰੇ ਜਾ ਕੇ ਸੌਦੇਬਾਜ਼ੀ ਕਰਦੇ ਆਂ, ਸ਼ਰਤਾਂ ਲਾਉਂਦੇ ਆਂ ਵੀ ਬਾਬਾ ਜੀ, ਪਹਿਲਾਂ ਸਾਡਾ ਮੁੰਡਾ ਤੁਸੀਂ ਅਮਰੀਕਾ ਭੇਜ ਦਿਓ, ਬਾਬਾ ਜੀ, ਸਾਡੇ ਪੋਤਰਾ ਹੋ ਜਵੇ, ਬਾਬਾ ਜੀ, ਪਹਿਲਾਂ ਸਾਡੀ ਕੋਠੀ ਪਵਾ ਦਿਓ ਵੱਡੀ, ਗਵਾਂਢੀਆਂ ਦੀ ਭਾਵੇਂ ਹੋਰ ਛੋਟੀ ਕਰ ਦਿਓ। ਤੇ ਫੇਰ ਕਹਿੰਦੇ, ਬਾਬਾ ਜੀ, ਅਸੀਂ ਤੁਹਾਡੇ ਅਖੰਡ ਪਾਠ ਫੇਰ ਰਖਾਉਣਾ ਜਦੋਂ ਸਾਡਾ ਮੁੰਡਾ ਅਮਰੀਕਾ ਪਹੁੰਚ ਗਿਆ, ਕੰਮ ਤੇ ਲੱਗ ਗਿਆ, ਪੱਕਾ ਹੋ ਗਿਆ, ਪਹਿਲਾਂ ਸਾਡੇ ਇਹ ਕੰਮ ਕਰੋ ਤੇ ਅਸੀਂ ਪਹਿਲਾਂ ਅਖੰਡ ਪਾਠ ਨਹੀਂ ਰਖਾਉਣਾ, ਕਿਉਂਕਿ ਬਾਬਾ ਜੀ, ਏਜੰਟ ਨੂੰ ਅਸੀਂ 50-60 ਲੱਖ ਦੇਣਾ ਲਗਭਗ, ਤੇ ਅਸੀਂ ਤੁਹਾਡੇ ਅਖੰਡ ਪਾਠ ਤੇ ਪਹਿਲਾਂ 50-60 ਹਜ਼ਾਰ ਕਿੱਦਾਂ ਲਗਾ ਦਈਏ? ਬਾਬਾ ਜੀ, ਸਾਨੂੰ ਅੱਜ ਤੁਹਾਡੇ ਤੇ ਭਰੋਸਾ ਨਹੀਂ। ਤੇ ਪੁੱਛਾਂ ਦੇਣ ਵਾਲੇ ਪਖੰਡੀ ਨਕਲੀ ਦੰਭੀ ਗੁਰੂ, ਉਹਨਾਂ ਕੋਲ ਜਾ ਕੇ ਫਿਰ ਘਰ ਦੇ ਸਾਰੇ ਨਿੱਕੇ ਨਿੱਕੇ ਭੇਤ ਬੀਬੀਆਂ ਖੋਲ੍ਹ ਦਿੰਦੀਆਂ ਨੇ। ਤੇ ਫਿਰ ਬਾਬਾ ਕਹਿੰਦਾ, ਬੀਬੀ ਜੀ, ਮੇਰੇ ਤੇ ਭਰੋਸਾ ਰੱਖੋ, ਮੈਂ ਤੁਹਾਡੇ ਘਰ ਦਾ ਸਾਰਾ ਹੀ ਸਿਸਟਮ ਸੈੱਟ ਕਰ ਦੇਣਾ, ਬਸ ਤੁਹਾਡਾ ਥੋੜ੍ਹਾ ਜਿਹਾ ਖਰਚਾ ਆਉਣਾ ਏ ਤੇ ਤਵੀਤ ਤਿਆਰ ਕਰਨਾ ਏ ਆਪਾਂ, ਤਵੀਤ ਬਣ ਜਾਏਗਾ ਤੇ ਤੁਸੀਂ ਲੈ ਜਾਇਓ। ਫਿਰ ਬੀਬੀ ਕਹਿੰਦੀ, ਬਾਬਾ ਜੀ, ਮੈਂ ਤੇ ਉਂਝ ਹੀ ਆਈ ਸੀ, ਅੱਜ ਤੇ ਮੇਰੇ ਕੋਲ ਥੋੜ੍ਹੇ ਪੈਸੇ, ਕਿੰਨੇ ਪੈਸੇ ਲੱਗਣਗੇ? ਬਾਬਾ ਕਹਿੰਦਾ, ਬੀਬੀ ਜੀ, 11,000। ਬਾਬਾ ਜੀ, ਅੱਜ ਤੇ ਮੇਰੇ ਕੋਲ 2-3 ਹਜ਼ਾਰ ਹੀ ਆ, ਇਹ ਲੈ ਲਓ ਤੇ ਆਉਂਦੇ ਐਤਵਾਰ ਤੱਕ ਨਾਲੇ ਮੈਂ ਮਾਇਆ ਇਕੱਠੀ ਕਰਕੇ ਲੈ ਆਵਾਂਗੀ ਤੇ ਨਾਲੇ ਮੇਰਾ ਤਵੀਤ ਤਿਆਰ ਕਰ ਦਿਓ। ਫੇਰ ਬੀਬੀ ਸੱਸ ਨੂੰ ਦਵਾਈ ਨਹੀਂ ਲੈ ਕੇ ਦਿੰਦੀ, ਸਹੁਰੇ ਨੂੰ ਖੰਘ ਦੀ ਦਵਾਈ ਨਹੀਂ ਲੈ ਕੇ ਦੇਣੀ। ਉਹਨਾਂ ਤੇ ਲਾਏ ਪੈਸੇ ਸਾਨੂੰ ਦੁੱਖ ਦੇ ਨੇ, ਦੁੱਖ ਦੇ ਨੇ, ਕਿਉਂਕਿ ਅਸੀਂ ਤੇ ਪੈਸੇ ਇਕੱਠੇ ਕਰਨੇ ਆ ਪਖੰਡੀ ਬਾਬੇ ਵਾਸਤੇ। ਫਿਰ ਇਧਰੋਂ ਉਧਰੋਂ ਕਰਕੇ ਬੀਬੀਆਂ ਪਖੰਡੀ ਬਾਬੇ ਵਾਸਤੇ ਮਾਇਆ ਇਕੱਠੀ ਕਰਕੇ ਲੈ ਜਾਂਦੀਆਂ ਤੇ ਕਹਿ ਦਿੰਦੀਆਂ, ਲੈ ਬਾਬਾ ਜੀ ਮਾਇਆ ਤੇ ਲਿਆਓ ਸਾਡਾ ਤਵੀਤ। ਬਾਬਾ ਜਦੋਂ ਤਵੀਤ ਫੜਾਉਂਦਾ, ਫਿਰ ਬੀਬੀਆਂ ਕਹਿੰਦੀਆਂ, ਬਾਬਾ ਜੀ, ਹੁਣ ਸਾਡੇ ਘਰ ਦਾ ਸਾਰਾ ਸਿਸਟਮ ਸੈੱਟ ਹੋ ਜੂ, ਮੇਰੇ ਘਰ ਵਾਲਾ ਵੀ ਵੱਸ 'ਚ ਹੋ ਜੂ, ਮੇਰੀ ਸੱਸ ਵੀ ਹੋ ਜੂ, ਮੇਰੇ ਨਿਆਣੇ ਵੀ ਪੜ੍ਹਨ ਲੱਗ ਪੈਣਗੇ, ਕਹਿਣਾ ਮੰਨਣ ਲੱਗ ਪਊ ਮੇਰਾ ਸਾਰਾ ਟੱਬਰ। ਬਾਬੇ ਬੜੇ ਸ਼ੈਤਾਨ ਹੁੰਦੇ ਆ। ਫੇਰ ਪਖੰਡੀ ਬਾਬੇ ਇਹੀ ਕਹਿੰਦੇ, ਨਾ ਬੀਬੀ ਜੀ, ਇਹ ਤੇ ਇੱਕ ਕੰਮ ਤੇ ਹੀ ਜਿਹੜਾ ਹੈਗਾ ਤਵੀਤ ਉਹਦਾ ਬਣਾਇਆ ਏ, ਜੇ ਤੁਸੀਂ ਸਾਰੇ ਟੱਬਰ ਨੂੰ ਵੱਸ ਵਿੱਚ ਕਰਨਾ, ਫੇਰ ਮਾਇਆ ਹੋਰ ਲੱਗਣੀ ਏ। ਇਸ ਕਰਕੇ ਅੱਜ ਸਾਨੂੰ ਗੁਰੂ ਤੇ ਭਰੋਸਾ ਨਹੀਂ। ਗੁਰੂ ਨਾਲ ਅਸੀਂ ਗੁਰਦੁਆਰੇ ਜਾ ਕੇ ਉਧਾਰ ਕਰ ਲੈਨੇ ਵੀ ਬਾਬਾ ਜੀ, ਅਖੰਡ ਪਾਠ ਫੇਰ ਰਖਾ ਦਿਆਂਗੇ, ਕੋਈ ਨਹੀਂ, ਸਾਡੇ ਨਾਲ ਉਧਾਰ ਕਰ ਲਓ ਪਹਿਲਾਂ, ਨਾਲੇ ਸਾਡੇ ਕੰਮ ਹੋ ਲੈਣ ਦਿਓ। ਤੇ ਪਖੰਡੀ ਬਾਬੇ ਦੇ ਕੋਲ ਉਧਾਰ ਨਹੀਂ ਉਹ ਚੱਲਦਾ, ਉੱਥੇ ਨਗਦੋ ਨਗਦ, ਨਾਲੇ ਘਰ ਦਾ ਸਾਰਾ ਨਿੱਕਾ ਨਿੱਕਾ ਭੇਦ ਅਸੀਂ ਬਾਬੇ ਕੋਲ ਜਾ ਕੇ ਸਾਰਾ ਖੋਲ੍ਹ ਦਿੰਨੇ ਆਂ। ਇਸ ਕਰਕੇ ਜੇ ਤੁਸੀਂ ਜ਼ਿੰਦਗੀ ਵਿੱਚ ਕੁਝ ਹਾਸਲ ਕਰਨਾ ਚਾਹੁੰਦੇ ਆ ਨਾ, ਜੇ ਤੁਸੀਂ ਆਪਣੇ ਘਰ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਆ, ਸਬਰ ਚਾਹੁੰਦੇ ਆ, ਸਕੂਨ ਚਾਹੁੰਦੇ ਆ, ਤੇ ਸਭ ਤੋਂ ਪਹਿਲਾਂ ਗੁਰੂ ਦੇ ਉੱਤੇ ਭਰੋਸਾ ਕਰਨਾ ਸਿੱਖ ਲਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਨਾ ਸਿੱਖ ਲਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਾਸਤੇ ਸਾਡੇ ਦਿਲ ਦੇ